ਇਸ ਕਰਕੇ ਵੇਖਿਓ, ਪੰਥ
ਪਿਤਾ ਤਰਸੇਮ ਸਿੰਘ ਜਿਹੜੇ ਹੈ ਉਹ ਸਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਦੀ ਉਡੀਕ ਦੇ ਵਿੱਚ ਜਿੰਦਾਬਾਦ ਸੰਗਤ ਪੰਡਾਲ ਵਿੱਚ ਪਹੁੰਚ ਚੁੱਕੀ ਹੈ, ਉਹਨਾਂ ਦੀ ਆਮਦ ਦੀ ਖੁਸ਼ੀ ਦੇ ਵਿੱਚ ਜੈਕਾਰਾ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਹੁਣ ਆਪ ਜੀ ਦੇ ਸਾਹਮਣੇ ਮਹਾਰਾਜ ਸਾਡੇ ਨਾਲ ਬੋਲੇ ਸੋ ਨਿਹਾਲ।
ਇੱਕੋ ਬੰਦੇ ਦਾ ਲੱਗੂਗਾ। ਮੈਂ ਉਹਨਾਂ ਨਗਰਾਂ ਦਾ, ਉਹਨਾਂ ਪਿੰਡਾਂ ਵਾਲਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਜਵਾ ਸਾਹਿਬ, ਸਰਪੰਚ ਸਾਹਿਬ ਦਾ, ਹੋਰ ਸਾਰਿਆਂ ਦਾ, ਪੱਤਰਕਾਰਾਂ ਵੀਰਾਂ ਦਾ ਵੀ ਬਹੁਤਾ ਵੱਡਾ ਧੰਨਵਾਦ ਆ। ਹੋਰ ਜਿਹੜੇ ਅਫਸਰ ਆਇਆ ਤੇ ਸਾਰਿਆਂ ਨੂੰ ਅਜੇ ਬਾਬੇ ਬਘੇਲ ਸਿੰਘ ਪਾਸਾ ਸਾਰਿਆਂ ਨੂੰ ਤੇ ਇਹਨਾਂ ਨੂੰ ਦੀਆਂ ਸੰਗਤਾਂ ਨੇ ਮੇਰਾ ਸਤਿਕਾਰ ਕੀਤਾ ਸੀ। ਪਹਿਲਾ ਪ੍ਰੋਗਰਾਮ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਸੰਗਤਾਂ 'ਚ ਪਿਆਰ ਤੇ ਉਤਸ਼ਾਹ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਜਦੋਂ ਵੀ ਆ 2-3 ਦਿਨ ਤੋਂ ਅਸੀਂ ਸੰਗਤਾਂ 'ਚ ਵਿਚਰ ਰਹੇ ਹਾਂ, ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਵਾ। ਸੰਗਤਾਂ ਦਾ ਪਿਆਰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਬਾਕੀ ਮੈਂ ਸਾਰੀ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਭਾਈ ਸਾਹਿਬ ਜੀ ਦਾ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੇਣ ਨਾਲ, ਤੁਹਾਡੇ ਸਹਿਯੋਗ ਨਾਲ ਹੀ ਭਾਈ ਸਾਹਿਬ ਬਾਹਰ ਆ ਸਕਦੇ ਆ। ਕਿਉਂਕਿ ਇਹੋ ਜਿਹਾ ਜਿਹੜੀ ਹੱਕ ਸੱਚ ਦੀ ਗੱਲ ਕਰਨ ਵਾਲਾ ਨੌਜਵਾਨ ਬਾਹਰ ਆਓ ਤੇ ਪੰਜਾਬ ਨੂੰ ਬਚਾ ਸਕਦਾ ਵਾ। ਵੇਖੋ, ਦੀਪ ਸਿੱਧੂ ਆਇਆ ਪੰਜਾਬ ਦਾ ਦਰਦ ਲੈ ਕੇ, ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਉਹ ਪੰਥ ਲਈ ਆਇਆ, ਪੰਜਾਬ ਲਈ ਆਇਆ। ਉਹਨਾਂ ਨੂੰ ਵੀ ਸਰਕਾਰਾਂ ਨੇ ਉਹਨੂੰ ਰਹਿਣ ਨਹੀਂ ਦਿੱਤਾ। ਉਹਦੀ ਜਗਾਈ ਹੋਈ ਜੋਤ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਅਗਾੜੀ ਚੱਲੇ ਤੇ ਉਹ ਵੀ ਨੌਜਵਾਨੀ ਨੇ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਗੁਰੂ ਨਾਲ ਜੁੜੇ। ਇਹ ਸਰਕਾਰਾਂ ਨੂੰ ਕਦੀ ਵੀ ਇਹੋ ਜਿਹਾ ਚੰਗਾ ਨਹੀਂ ਲੱਗਦਾ ਕੰਮ ਕਿ ਸਾਡੀ ਸਿੱਖ ਨੌਜਵਾਨੀ ਜਿਹੜੀ ਉਹ ਜਾਗਰਤ ਹੋਵੇ ਤੇ ਆਪਣੇ ਹੱਕਾਂ ਦਾ ਪਤਾ ਲੱਗੇ। ਉਹ ਤੇ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਮੈਂ ਸਾਰੀ ਸਿੱਖ ਨੌਜਵਾਨ ਨੂੰ ਬੇਨਤੀ ਕਰਦੀ ਆ ਕਿ ਇੱਕ ਤੇ ਜਿਹੜੇ ਅੰਮ੍ਰਿਤ ਜਿਨ੍ਹਾਂ ਨੇ ਨਹੀਂ ਛਕਿਆ, ਭਾਈ ਸਾਹਿਬ ਨੇ ਜਦੋਂ ਗ੍ਰਿਫਤਾਰੀ ਦਿੱਤੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ, ਜਿਹੜਾ ਅੰਮ੍ਰਿਤ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਮੇਰੇ ਵਰਗੇ ਤੇ ਕਈ ਆਏ ਤੇ ਕਈ ਗਏ। ਜਿਹੜੀ ਅੰਮ੍ਰਿਤ ਸੰਚਾਰ ਦੀ ਲਹਿਰ ਵਾ, ਉਹ ਕਦੀ ਵੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਲਹਿਰ ਚੱਲਦੀ ਰਹੂ ਤੇ ਕਦੀ ਵੀ ਸਾਨੂੰ ਸਰਕਾਰਾਂ ਹਰਾ ਨਹੀਂ ਸਕਦੀਆਂ।
ਇਸ ਕਰਕੇ ਮੈਂ ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਉਹਨਾਂ ਦੇ ਜਿਹੜੇ ਸੰਦੇਸ਼ ਦਿੱਤਾ ਸੀ ਉਹਦੇ ਤੇ ਚੱਲੋ। ਸਾਰੇ ਭੈਣ ਭਰਾ ਅੰਮ੍ਰਿਤ ਛਕ ਕੇ ਸਿੰਘ ਸਜਣ ਤੇ ਗੁਰੂ ਵਾਲੇ ਬਣਨ, ਗੁਰੂ ਨਾਲ ਜੁੜਨ ਤੇ ਆਪਣੇ ਜਿਹੜੇ ਹੱਕਾਂ ਦੇ ਪ੍ਰਤੀ ਜਾਗਰੂਕ ਹੋਣ। ਮੈਂ ਦੁਬਾਰਾ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਤੁਹਾਡਾ ਇੰਨਾ ਪਿਆਰ ਵਾ, ਉਹਦਾ ਅਸੀਂ ਕੋਈ ਜਵਾਬ ਨਹੀਂ ਦੇ ਸਕਦੇ ਤੇ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਸੰਗਤਾਂ 'ਚ ਇੰਨਾ ਉਤਸ਼ਾਹ ਵਾ। ਇਹ
ਪਾਲ ਸਿੰਘ ਨੂੰ ਉਹ ਬਹੁਤ ਵਧੀਆ ਹੈਗਾ, ਸੰਗਤਾਂ 'ਚ ਉਤਸ਼ਾਹ ਬਹੁਤ ਜ਼ਿਆਦਾ। ਜਿਹੜੀ ਬਦਲਾਅ ਦੀ ਆਪਾਂ ਗੱਲ ਕਰਦੇ ਹਾਂ ਵੀ ਆਉਣਾ ਚਾਹੀਦਾ ਹੈਗਾ, ਪਹਿਲਾਂ ਵੀ ਸਾਰੀਆਂ ਪੰਜਾਬ ਦੀਆਂ ਸੰਗਤਾਂ ਨੇ ਆਪ ਤੇ ਬਦਲਾਅ ਦੇ ਚੱਕਰ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਪਰ ਉਹ ਵੀ ਆਪਦੇ ਜਿਹੜੇ ਉਹਨਾਂ ਟੀਚਿਆਂ ਤੇ ਨਹੀਂ ਉਤਰੇਗੇ, ਤਾਂ ਕਰਕੇ ਜਿਹੜਾ ਹੁਣ ਸੰਗਤਾਂ 'ਚ ਰੋਸ ਆ, ਉਹਦੀ ਵਜ੍ਹਾ ਨਾਲ ਸਾਰਾ ਉਤਸ਼ਾਹ ਅੰਮ੍ਰਿਤਪਾਲ ਦੇ ਹੱਕ 'ਚ ਹੈਗਾ।
ਇਹ ਪੰਥਕ ਹਲਕਾ ਮੰਨਿਆ ਜਾਂਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਪੰਥਕ ਹਲਕਾ ਮੰਨਿਆ ਜਾਂਦਾ, ਬਿਲਕੁਲ ਇਹ ਪੰਥਕ ਹਲਕਾ ਹੈਗਾ, ਕਿਉਂਕਿ ਸਭ ਤੋਂ ਵੱਧ ਜੇ 84 ਤੋਂ ਬਾਅਦ ਮਾਰ ਝੱਲੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਅਦ ਉਹ ਖਡੂਰ ਸਾਹਿਬ ਹਲਕੇ ਨੇ ਝੱਲੀ ਆ। ਤੇ ਆਸ ਵੀ ਇੱਥੋਂ ਇਹੀ ਕਰਦੇ ਆ ਵੀ ਪੰਥਕ ਹਲਕਾ ਆਪਦੇ ਯੋਧਿਆਂ ਦੇ ਹੱਕ 'ਚ ਖੜੂਗਾ ਤੇ ਇਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਪੰਜਾਬ ਵਿੱਚ ਇੰਡਸਟਰੀ ਨਹੀਂ ਹੈਗੀ, ਕੋਈ ਕਾਰੋਬਾਰ ਨਹੀਂ ਹੈਗਾ ਲੋਕਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ 'ਚ ਇੰਡਸਟਰੀ ਇਹ ਸਾਰੇ ਗਵਰਨਮੈਂਟ ਦੇ ਕੰਮ ਹੁੰਦੇ ਹੈਗੇ। ਇੰਡਸਟਰੀ ਦਾ ਇੱਥੋਂ ਜਾਣ ਦਾ ਕੀ ਕਾਰਨ ਸੀਗਾ, ਇਹ ਸਵਾਲ ਤੁਸੀਂ ਸਾਡੇ ਤੋਂ ਬਜਾਏ ਜੇ ਗਵਰਨਮੈਂਟ ਨੂੰ ਪੁੱਛੋਗੇ ਤਾਂ ਉਹ ਇਸ ਦਾ ਬੈਟਰ ਜਵਾਬ ਦੇ ਸਕਦੇ ਆ। ਪਰ ਇਹ ਫੇਲੀਅਰ ਆਫ the government ਹੁੰਦਾਗਾ ਵੀ ਜੇ ਕੋਈ ਇੰਡਸਟਰੀ ਜਾਂ ਕੋਈ ਆਪਾਂ ਕਹਿ ਲਈਏ ਫੈਕਟਰੀਜ਼ ਇੱਕ ਸਟੇਟ 'ਚ ਨਾ ਹੋਣਾ, ਇਹ ਫੇਲੀਅਰ ਆਫ the government ਆ, ਨਾ ਕਿ ਇਸ 'ਚ ਕੋਈ ਲੋਕਾਂ ਦਾ ਕੰਮ ਹੁੰਦਾ। ਆਪਦੇ ਏਰੀਏ ਨੂੰ ਡਿਵੈਲਪ ਕਰਨਾ ਇਹ ਗਵਰਨਮੈਂਟ ਦਾ ਪਹਿਲਾ ਫਰਜ਼ ਹੁੰਦਾ ਹੈਗਾ, ਉਸ 'ਚ ਉਹ ਫੇਲ ਹੋਏ ਹੈ।
ਵਿਰਸਾ ਵਲਟੋਹਾ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ,
ਸਿੱਖ ਪੰਥ ਚਿਹਰਾ ਹੈਗਾ।
ਦੇਖੋ, ਉਹ ਸਾਡੀ ਪੰਥਕ ਪਾਰਟੀ ਦੇ ਨੁਮਾਇੰਦੇ ਆ, ਜਿਨ੍ਹਾਂ ਨੇ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆਗੇ। ਜਿਹੜਾ ਹੁਣ ਆਵਾਮ 'ਚ ਜਾਂ ਸੰਗਤਾਂ 'ਚ ਰੋਸ ਆਇਆ, ਉਹ ਸਿਰਫ ਇਸ ਕਰਕੇ ਹੀ ਆਇਆ ਵੀ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ, ਤੇ ਜਿਹਦੇ ਕਰਕੇ ਵੀ ਹੁਣ ਇਹ ਲੋੜ ਆ, ਸਮੇਂ ਦੀ ਲੋੜ ਆ ਅੰਮ੍ਰਿਤਪਾਲ ਨੂੰ ਇਲੈਕਸ਼ਨ 'ਚ ਖੜੇ ਕਰਨ ਦੀ, ਤਾਂ ਉਹ ਲੋੜ ਦੇ ਮੁਤਾਬਕ ਹੀ ਇਹ ਚੀਜ਼ ਹੋਈ ਆ।
ਅੰਮ੍ਰਿਤਪਾਲ ਨੂੰ ਆਰਐਸਐਸ ਦਾ ਬੰਦਾ ਦੱਸਿਆ ਜਾ ਰਿਹਾ ਵਾ ਵਿਰਸਾ ਵਲਟੋਹਾ ਵੱਲੋਂ, ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਇਹ ਤਾਂ ਪੋਲੀਟੀਕਲ ਸਟੰਟਸ ਹੁੰਦੇ ਆਗੇ ਓਪੋਨੈਂਟਸ ਦੇ, ਉਹ ਚੱਲ ਰਹੇ ਆ ਜੀ। ਇਹਦੇ ਬਾਰੇ ਦੇਖੋ, ਜੇ ਆਪਾਂ ਕਹਿ ਲਈਏ ਅਸੀਂ ਇੱਕ ਪੰਥਕ ਧਿਰ ਵਜੋਂ ਇੱਕ ਪੰਥਕ ਕੈਂਡੀਡੇਟ ਨੂੰ ਲਾਂਚ ਕੀਤਾਗਾ। ਜਿਹੜੀ ਇਹ ਪੋਲੀਟੀਕਲ ਸਟੰਟਸ ਆ, ਇਹ ਛੋਟੇ ਮੋਟੀਆਂ ਗੱਲਾਂ ਇਸ 'ਚ ਇਲੈਕਸ਼ਨ 'ਚ ਚੱਲਦੀਆਂ ਹੀ ਰਹਿੰਦੀਆਂ।
ਫਾਈਟ ਕਿਹੜੀ ਪਾਰਟੀ ਨਾਲ ਰਹੇਗੀ ਤੁਹਾਡੀ?
ਦੇਖੋ, ਫਾਈਟ ਜੇ ਆਪਾਂ ਗੱਲ ਕਰੀਏ, ਕੋਈ ਪਾਰਟਿਕੂਲਰ ਫਾਈਟ ਨਹੀਂ ਹੁੰਦੀਗੀ। ਇਹ ਇਲੈਕਸ਼ਨਸ ਆ ਜੀ, ਆਲ are equal. ਅਸੀਂ ਵੀ ਆਪਦਾ ਜ਼ੋਰ ਲਾਵਾਂਗੇ, ਉਹ ਵੀ ਆਪਦਾ ਜ਼ੋਰ ਲਾ ਰਹੇ ਆ।
ਤੇ ਅੱਜ ਦਫ਼ਤਰ ਦਾ ਉਦਘਾਟਨ ਹੋ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜੰਡਿਆਲਾ ਹਲਕੇ 'ਚ ਚੋਣ ਪ੍ਰਚਾਰ ਦਾ ਪਹਿਲਾ ਹੀ ਪੜਾਅ ਵਾ ਤੇ ਸੰਗਤਾਂ ਦਾ ਪਿਆਰ ਤੇ ਉਤਸ਼ਾਹ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸੰਗਤਾਂ 'ਚ ਬਹੁਤ ਜ਼ਿਆਦਾ ਪਿਆਰ ਹੈ ਤੇ ਬਹੁਤ ਉਤਸ਼ਾਹ, ਸੰਗਤਾਂ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ।
ਤੇ
ਵੱਡਾ ਚੋਣ ਪ੍ਰਚਾਰ ਆ, ਅੰਮ੍ਰਿਤਪਾਲ ਜਾਂ ਫਿਰ ਬੀਜੇਪੀ ਨੂੰ ਚੁਣੌਤੀ ਮੰਨਦੇ ਨੇ?
ਵੇਖੋ, ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ, ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ, ਸੰਗਤਾਂ ਦਾ ਹੀ ਫੈਸਲਾ ਵਾ। ਬਾਕੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨਾਂ ਨੇ ਹੀ ਜੋ ਫੈਸਲਾ ਕਰਨਾ ਉਹੀ ਠੀਕ ਆ। ਅਸੀਂ ਕਿਸੇ ਨੂੰ ਵੀ ਚੁਣੌਤੀ ਨਹੀਂ ਦੇ ਰਹੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਹੋਣਗੇ ਬੀਬੀ ਜੀ?
ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ, ਨਸ਼ਿਆਂ ਦਾ ਨੂੰ ਤੋਂ ਠੱਲ੍ਹ ਪਾਈ ਜਾਊ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ ਦੇ ਬੰਦੀ ਸਿੰਘ ਜਿਹੜੇ 35-35 ਸਾਲਾਂ 'ਚੋਂ ਜੇਲ੍ਹ 'ਚ ਸੀ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ।
ਲੱਗਦਾ ਕਿ ਇਸ ਵਾਰ ਸੰਗਤਾਂ ਜਿਹੜੀਆਂ ਵਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਰੀਆਂ ਉਤਰਨਗੀਆਂ?
ਹਾਂਜੀ, ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ ਜਿੱਥੇ ਵੀ ਵਿਚਰ ਰਹੇ ਹਾਂ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਵਾ। ਸੰਗਤਾਂ ਦਾ ਵੇਖ ਕੇ ਸਾਨੂੰ ਲੱਗਦਾ ਹੈ ਕਿ ਸੰਗਤਾਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਆਉਣਗੀਆਂ।
ਪਿਛਲੀ ਵਾਰ ਪਰਮਜੀਤ ਖਾਲੜਾ ਨੂੰ ਚੋਣ ਦੇ ਵਿੱਚ ਖੜਾ ਕਰਕੇ ਪਰਮਜੀਤ ਖਾਲੜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ। ਕੀ ਇਸ ਵਾਰ ਤਾਂ ਨਹੀਂ ਸੰਗਤਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦਾ ਕੁਝ ਕਰਨਗੇ?
ਕੁਰਬਾਨੀ ਸੀ, ਹੋ ਸਕਦਾ ਉਦੋਂ ਜਿਹੜੀ ਕੌਮ ਕੋਲੋਂ ਗਲਤੀ ਹੋਈ ਉਹ ਐਰਕਾ ਨਾ ਕਰਨ, ਐਰਕਾ ਉਹ ਗਲਤੀ ਨੂੰ ਨਾ ਦੁਹਰਾਇਆ ਜਾ ਸਕੇ।
ਵਿਰਸਾ ਵਲਟੋਹਾ ਜਿਵੇਂ ਪ੍ਰਚਾਰ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਕੋਈ ਨਹੀਂ, ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਏ। ਗੁਰੂਆਂ ਦਾ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ, ਉਹਨਾਂ ਦੀ ਓਟ ਨਾਲ ਹੀ ਚੱਲੇ ਆ। ਅਸੀਂ ਕਿਸੇ ਦੇ ਵੀ ਕੋਈ ਟਿੱਪਣੀ ਨਹੀਂ ਕਰਦੇ।
ਉਹ ਕਹਿੰਦੇ ਮੇਰੇ ਨਾਲ ਓਪਨ ਡਿਬੇਟ ਕੀਤੀ ਜਾਵੇ।
ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ, ਉਹ ਕਰਨਗੇ, ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ, ਸੰਗਤ ਹੀ ਉਹਦਾ ਜਵਾਬ ਦੇ ਸਕਦੀ ਹੈ।
ਪੱਤਰਕਾਰ ਸਾਹਿਬ ਨਾਲ ਗੱਲਬਾਤ ਕਰਾਂ, ਸਾਰਿਆਂ ਦਾ
ਸਿੰਘ ਹੈ ਜੀ ਪਿੰਡ।
ਅੱਜ ਦਾ ਦਫ਼ਤਰ ਦਾ ਉਦਘਾਟਨ ਕੀਤਾ ਜਾਏ, ਕੀ ਕਹਿਣਾ ਚਾਹੋਗੇ?
ਸਤਿਕਾਰ ਕੀਤਾ ਜਾਂਦਾ ਹੈ। ਜਿੰਨੇ ਮੇਰੇ ਵੀਰਾਂ ਨੇ ਹਾਜ਼ਰੀ ਭਰੀ, ਉਹਨਾਂ ਦਾ ਸਤਿਕਾਰ ਹੈ।
ਅੱਜ ਮੈਂ ਸੁਜੈਸ਼ਨ ਦੇਣਾ ਚਾਹੁੰਦਾ ਹਾਂ ਆਮ ਜਨਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਅੱਜ ਅਸੀਂ ਅੰਮ੍ਰਿਤਪਾਲ ਵਾਲੀ ਸੀਟ ਖਡੂਰ ਸਾਹਿਬ ਹਲਕੇ ਤੋਂ 100% ਜਿੱਤ ਰਹੇ ਹਾਂ।
ਇਹ ਗੱਲ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ। ਆਓ ਗੁਰੂ ਕਾ ਇਤਿਹਾਸ ਆਪ ਸਰਵਣ ਕਰੋ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ, ਸਾਡੇ ਮੈਂਬਰ ਪਾਲਕਾ ਤੋਂ, ਜਿਹੜੇ ਬਹੁਤ ਉਤਾਵਲੇ ਹਨ, ਬੜਾ ਮੋਢਿਆਂ ਨਾਲ ਮੋਢਾ ਜੋੜ ਕੇ ਉਹ ਗੁਰੂ ਕੀ ਸੰਗਤ ਨੂੰ ਦਿਨ ਰਾਤ ਪ੍ਰਚਾਰ ਕਰਦੇ ਨੇ।
ਸਾਰੇ ਚਾਹੁੰਦੇ ਆ ਕਿ ਅਸੀਂ ਜਿੱਤੀਏ, ਸਾਡੀਆਂ ਸਾਰੀਆਂ ਸੀਟਾਂ ਅਸੀਂ ਜਿੱਤਦੇ ਹਾਂ ਅੱਜ, ਜੇ ਅਸੀਂ ਸਾਰੇ ਥਾਵਾਂ ਤੇ ਆਪਣੇ ਉਮੀਦਵਾਰ ਖਿਲਾਰ ਦਈਏ। ਜੇ ਨਾ ਖਿਲਾਰੇ ਫੇਰ ਹਰੇ ਆ, ਜੇ ਖਿਲਾਰਤੇ ਅਸੀਂ ਜਿੱਤੇ ਆ। ਇਹ ਹੁਣ ਬਹੁਤ ਹੀ ਕ੍ਰਿਟੀਕਲ ਟਾਈਮ ਆ, ਬੜਾ ਹੀ ਨਾਜ਼ੁਕ ਟਾਈਮ ਹੈ ਜਿਹੜਾ ਫੈਸਲਾ ਲੈ ਕੇ ਆਪਣੇ ਬੰਦੇ ਖਿਲਾਰੋ ਜਿੰਨੇ ਜੇਲ੍ਹਾਂ 'ਚ ਬੈਠੇ ਆ, ਤਾਂ ਜੋ ਅਸੀਂ 13 ਦੇ 13 ਸੀਟਾਂ ਜਿੱਤ ਕੇ ਆਪਣਾ ਝੰਡਾ ਦੁਨੀਆ 'ਚ ਬੁਲੰਦ ਕਰ ਸਕੀਏ।
ਸਾਡੇ ਸਾਰੇ ਜਿੰਨੇ ਲੱਗੇ ਇਲਾਕੇ ਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕਰਕੇ ਉਹਨਾਂ ਨੇ ਅਨਾਉਂਸਮੈਂਟਾਂ ਕਰਵਾਈਆਂ ਨੇ। ਮੇਰੇ ਬਹੁਤ ਹੀ ਸਤਿਕਾਰਯੋਗ ਸ੍ਰੀ ਜਥੇਦਾਰ ਬਲਕਾਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਜ਼ਿਆਦੀ ਮਾਇਆ, ਬਹੁਤ ਮਾਨ 200 ਰੁਪਇਆ ਭੇਜਿਆ ਗਿਆ ਵੇ।
ਇਹ ਕਦੀ ਵੀ ਮੌਕਾ ਮਿਸ ਨਹੀਂ ਕਰਨਾ, ਬਹੁਤ ਵੱਡੀ ਗਲਤੀ ਹੋਊਗੀ। ਉਸੇ ਤਰ੍ਹਾਂ ਦੀ ਗਲਤੀ ਹੋਊਗੀ ਜਿਵੇਂ 1992 ਦੇ ਵਿੱਚ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਤੇ ਮਗਰੋਂ ਸਾਡਾ 2, 2.5, 3 ਲੱਖ ਨੌਜਵਾਨ ਪੁਲਿਸ ਦੇ ਹੱਥੋਂ ਸ਼ਹੀਦ ਹੋਇਆ।
ਬਲਵੰਤ ਸਿੰਘ ਜੀ ਹੁੰਦਲ ਸਾਹਿਬ, ਉਹ ਵੀ ਉਹਨਾਂ ਨਾਲ ਗੁਰੂ ਨੇ। ਇਹ ਨਾ ਕਿ ਕਿਸੇ ਇੱਕ ਦਾ ਨਾਂ ਲੈਣੇ, ਆਪਣੀਆਂ ਸਾਰੀਆਂ ਸੰਗਤਾਂ, ਭਾਵੇਂ ਕੋਈ ਆਇਆ ਵੀ ਭਾਵੇਂ ਨਹੀਂ ਆਇਆ, ਭਾਵੇਂ ਆਪਾਂ ਘਰਾਂ ਵਿੱਚ ਬੈਠੇ ਆ ਨਾ, ਜਜ਼ਬਾਤ ਸਾਰਿਆਂ ਦਾ ਇਹੋ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਬਿਨਾਂ ਦੋਸ਼ ਤੋਂ ਰਹਿੰਦੀ ਇੱਜ਼ਤ ਗਰੀਬਾਂ ਦੀ।
ਇਹ ਉਹੋ ਹੀ ਗਲਤੀ ਹੋਣੀ ਦੁਬਾਰਾ ਜੇਕਰ ਇਹਨਾਂ ਨੇ ਸੀਟ ਲੜਨ ਦਾ ਫੈਸਲਾ ਨਾ ਲਿਆ। ਇਸ ਵੇਲੇ ਮੈਂ ਹੋਰਨਾਂ ਸੱਜਣਾਂ ਨਾਲ ਗੱਲ ਕੀਤੀ, ਸਾਰੀ ਦੁਨੀਆ ਚਾਹੁੰਦੀ, ਸਾਰੇ ਸਿੱਖ ਚਾਹੁੰਦੇ ਆ ਕਿ ਸਾਰੀਆਂ ਸੀਟਾਂ ਤੇ ਬੰਦੀ ਸਿੰਘ ਜਾ ਕੇ ਚੋਣ ਲੜਨ।
ਇਹ ਸਰਕਾਰਾਂ ਜਿਨ੍ਹਾਂ ਦਾ ਕੋਈ ਦੋਸ਼ ਹੋਵੇ ਉਹਨਾਂ ਨੂੰ ਨਹੀਂ ਫੜਦੀਆਂ।
ਬਹੁਤ ਵਧੀਆ ਮਾਹੌਲ ਆ, ਇਹ ਮੌਕਾ ਮੁੜ ਕੇ ਨਹੀਂ ਜੇ ਮਿਲਣਾ।
ਇੱਥੇ ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ।
42 ਸਾਲ ਬਾਅਦ ਇਹ ਮੌਕਾ ਫੇਰ ਆਇਆ ਵਾ।
ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਾਰੀ ਸੰਗਤ ਸਮਝ ਲਓ ਵੀ ਇੱਕ ਪਾਸੜ ਸਾਰਾ ਇਹ ਚੋਣ ਹੋਊਗੀ, ਸਾਰੀਆਂ ਪਾਰਟੀਆਂ ਇੱਕ ਪਾਸੇ ਹੋਣਗੀਆਂ। ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਹੋ ਕੇ ਵੀ ਇਕੱਲੇ ਰਹਿਣਗੇ। ਪਹਿਲਾਂ ਵੀ ਆਜ਼ਾਦ, ਮੰਗਦੇ ਵੀ ਆਜ਼ਾਦੀ ਤੇ ਹੁਣ ਖੜੇ ਵੀ ਆਜ਼ਾਦ ਹੀ ਆ।
ਤੇ ਇਹਦੇ ਵਿੱਚ ਕਿਹੜੇ ਕਿਹੜੇ ਪਾਰਟੀਆਂ ਵਿੱਚ ਤੁਹਾਡੇ ਬੰਦੇ ਜਿਹੜੇ ਆ, ਤੁਹਾਡੀ ਜਥੇਬੰਦੀ ਕਿਹੜੇ ਕਿਹੜੇ ਪਾਰਟੀਆਂ ਵੱਲੋਂ ਆ ਗਏ ਆ, ਆਏ ਆ ਅੱਜ ਮੀਟਿੰਗ ਵਿੱਚ?
ਹਾਂਜੀ, ਸਾਰੀਆਂ ਜਥੇਬੰਦੀਆਂ ਜੀ ਸਾਡੇ ਕੋਲ। ਅਕਾਲੀ ਦਲ ਦੇ ਅੱਜ ਜਿੰਨੇ ਵੀ ਆ ਤੁਸੀਂ ਸੰਗਤ ਵੇਖਦੇ ਪਏ ਜੇ, ਇਹ ਸਾਰੀ ਇਹ ਪਹਿਲਾਂ ਜੋ ਵੀ ਰਵਾਇਤੀ ਪਾਰਟੀਆਂ ਦੇ ਵਿੱਚੋਂ ਹੀ ਸਾਰੀ ਇੱਧਰ ਕਨਵਰਟ ਹੋਈ ਆ ਅਕਾਲੀ ਦਲ ਦੇ ਨਾਲ। ਸਾਰੇ ਤੁਸੀਂ ਵੇਖੋ ਕਿੰਨੇ ਪੱਗਾਂ ਵਾਲੇ, ਨੀਲੀਆਂ ਪੱਗਾਂ ਵਾਲੇ ਸਿੰਘ ਸਾਡੇ ਨਾਲ ਆ। ਇਹ ਪਹਿਲਾਂ ਅਕਾਲੀ ਕਹਾਉਂਦੇ ਸੀ, ਫਿਰ ਆਮ ਆਦਮੀ ਪਾਰਟੀ 'ਚ ਫਿਰ ਕਨਵਰਟ ਹੋ ਗਏ। ਇਹੋ ਹੀ ਲੋਕ ਅੱਜ ਭਾਈ ਅੰਮ੍ਰਿਤਪਾਲ ਸਿੰਘ ਨਾਲ, ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਵੇਖ ਲਿਆ, ਧੱਕੇ ਖਾ ਕੇ ਵੇਖ ਲਏ। ਲੋਕਾਂ ਨੂੰ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਨਿਰਾਸ਼ਾ ਹੀ ਮਿਲੀ ਆ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਜੇ ਜਿੱਤ ਜਾਂਦੇ ਜੇ?
ਮੁੱਦੇ ਤੇ ਸਭ ਤੋਂ ਪਹਿਲਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ ਜੀ ਸਭ ਤੋਂ ਪਹਿਲਾਂ, ਕਿਉਂਕਿ ਜਿਹੜੇ ਪੰਜਾਬੀ ਅੰਦਰ ਆ, ਜੇ ਆਪਾਂ ਉਹਨਾਂ ਦੀ ਬਾਂਹ ਨਹੀਂ ਫੜਦੇ ਤੇ ਫਿਰ ਫਾਇਦਾ ਵੀ ਕੋਈ ਨਹੀਂ ਸਾਡੇ ਜਿੱਤਣ ਦਾ। ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ, ਬਾਅਦ ਵਿੱਚ ਪੰਜਾਬ ਪੱਖੀ ਜੋ ਵੀ ਗੱਲਬਾਤ ਹੋਊਗੀ ਉਹ ਵਿਚਾਰ ਵਟਾਂਦਰਾ ਕਰਕੇ ਚੱਲੂਗਾ। ਪਰ ਇਹ ਗੱਲ ਮੈਂ ਕਲੀਅਰ ਕਰ ਦਿਆਂ ਵੀ ਅਸੀਂ ਆਟਾ ਦਾਲ ਤੇ ਗਲੀਆਂ ਨਾਲੀਆਂ ਵਾਲੀਆਂ ਗੱਲਾਂ ਅਸੀਂ ਨਹੀਂ ਕਰਾਂਗੇ। ਤੇ ਬਹੁਤ ਹੀ ਗਲਤ ਮੁੱਦਾ ਵਾ ਜੀ ਇੱਥੇ ਨਸ਼ਾ। ਨਸ਼ਾ ਸਭ ਤੋਂ ਵੱਡੀ ਜਿਹੜੀ ਇੱਥੇ ਲਾਹਨਤ ਆ, ਉਹ ਸਾਡੇ ਏਰੀਏ ਵਿੱਚ। ਹੁਣ ਜੰਡਿਆਲਾ ਗੁਰੂ ਸਾਡਾ ਏਰੀਆ ਵਾ, ਜੰਡਿਆਲਾ ਗੁਰੂ ਦੇ ਵਿੱਚ ਨਸ਼ਾ ਤੁਸੀਂ ਮੁੰਡੇ ਤੇ ਵੇਖੋਗੇ ਡਿੱਗੇ, ਕੁੜੀਆਂ ਰੋਜ਼ ਦੇਖਦੀਆਂ ਵਾ। ਕੋਈ ਇਹ ਸਾਨੂੰ ਨਹੀਂ ਆਉਂਦੀਆਂ, ਇਹ ਕਿਸੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨਜ਼ਰ ਨਹੀਂ ਆਉਂਦੀਆਂ। ਸ਼ਾਮ ਨੂੰ ਤੁਸੀਂ ਆ ਕੇ ਵੇਖੋ, 10 ਵਜੇ ਵੀ ਕੁੜੀਆਂ ਸਿਗਰਟਾਂ ਪੀ ਕੇ ਸੜਕਾਂ ਤੇ ਘੁੰਮਦੀਆਂ ਵਾ, ਪਰ ਕੋਈ ਵੀ ਸ਼ਰੀਫ ਬੰਦਾ ਬੋਲਦਾ ਨਹੀਂ। ਜਦੋਂ ਸ਼ਰੀਫ ਕੀ ਚੁੱਪ ਕਰ ਜਾਂਦੀ ਆ, ਉਦੋਂ ਹੀ ਕੰਮ ਸਾਰਾ ਖਰਾਬ ਹੁੰਦਾ ਵਾ। ਹੁਣ ਸ਼ਰੀਫ ਸਾਰੇ ਚੁੱਪ ਆ।